ਸਤਿ ਸ਼੍ਰੀ ਅਕਾਲ, ਇਸ ਵੇਲੇ ਤੁਸੀਂ Live Punjabi Tv ਦੇ ਨਾਲ ਜੁੜ ਚੁੱਕੇ ਹੋ। ਮੈਂ ਹਾਂ ਤੁਹਾਡਾ ਆਪਣਾ ਚਰਨਜੀਤ ਜੋਗੀ। ਜਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀ ਨਾ, ਤਾਂ ਮੇਰੇ ਪ੍ਰੋਫੈਸਰ ਨੇ ਇੱਕ ਵਾਰ ਮੈਨੂੰ ਪ੍ਰਾਈਸ ਤੇ ਵੈਲਿਊ ਦਾ ਇੱਕ ਸਬਜੈਕਟ ਸਮਝਾਇਆ। ਜਦੋਂ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ, ਮੈਂ ਤਾਂ ਕਿਹਾ ਸੀ ਉਹਨਾਂ ਨੂੰ ਕਿ ਮੈਂ ਕਿਹਾ ਵੀ ਸਰ ਇਹ ਤਾਂ ਦੋਨੋਂ ਸੇਮ ਹੀ ਨੇ, ਪ੍ਰਾਈਸ ਵੀ ਤੇ ਵੈਲਿਊ ਵੀ। ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਪ੍ਰਾਈਸ ਤੇ ਵੈਲਿਊ ਦੋਨੋਂ ਸੇਮ ਨਹੀਂ, ਵੱਖਰੀਆਂ ਵੱਖਰੀਆਂ ਨੇ। ਮੈਂ ਕਿਹਾ ਜੀ ਉਹ ਕਿਵੇਂ? ਕਹਿੰਦੇ ਪ੍ਰਾਈਸ ਉਦੋਂ ਹੈ ਜਦੋਂ ਉਹ ਬਾਜ਼ਾਰ ਦੇ ਵਿੱਚ ਵਿਕਣੀ ਹੈ ਤੇ ਵੈਲਿਊ ਉਦੋਂ ਹੈ ਜਦੋਂ ਤੁਸੀਂ ਉਸ ਨੂੰ ਪੜ੍ਹਨਾ ਹੈ, ਪੜ੍ਹ ਕੇ ਕੁਝ ਬਣ ਜਾਣਾ। ਬਿਲਕੁਲ ਇਸੇ ਤਰ੍ਹਾਂ ਦਾ ਇੱਕ ਅੱਜ ਮੈਂ ਤਰੀਕਾ ਦੇਖਿਆ, ਇੱਕ ਸਲੀਕਾ ਦੇਖਿਆ, ਇੱਕ ਵਪਾਰ ਦੇਖਿਆ, ਤੁਹਾਨੂੰ ਵੀ ਦਿਖਾਵਾਂਗੇ। ਜੀ ਹਾਂ, ਅੱਜ ਅਸੀਂ ਜੀਟੀ ਰੋਡ ਦੇ ਉੱਪਰ ਹਾਂ ਔਰ ਉਹ ਜੀਟੀ ਰੋਡ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਜਲੰਧਰ ਤੋਂ, ਉੱਥੇ ਦੇਖਿਆ ਕਿ ਕੁਝ ਮੂਰਤੀ ਘਾੜੇ ਮੂਰਤੀਆਂ ਘੜ ਰਹੇ ਸੀ। ਵੈਸੇ ਤਾਂ ਜੇਕਰ ਦੇਖਿਆ ਜਾਵੇ ਕਿ ਮੂਰਤੀ ਘਾੜਾ ਇੱਕੋ ਹੀ ਹੈ ਔਰ ਉਹ ਹੈ ਸਾਡਾ ਪਰਮਾਤਮਾ। ਉਹਨੇ ਕਿੰਨੀਆਂ ਸੋਹਣੀਆਂ ਖੂਬਸੂਰਤ ਮੂਰਤੀਆਂ ਬਣਾਈਆਂ ਨੇ। ਇਹ ਮੂਰਤੀਆਂ ਬੋਲਦੀਆਂ ਨੇ, ਇੱਕ ਦੂਸਰੇ ਦੇ ਨਾਲ ਹੱਸਦੀਆਂ ਨੇ, ਦਿਲ ਦੀ ਪੁੱਛਦੀਆਂ ਨੇ, ਦਿਲ ਦੀ ਦੱਸਦੀਆਂ ਨੇ। ਪਰ ਇਹ ਜਿਹੜੇ ਮੂਰਤੀ ਘਾੜੇ ਨੇ, ਇਹ ਦੁਨਿਆਵੀ ਨੇ, ਇਹ ਮੂਰਤੀਆਂ ਬਣਾਉਂਦੇ ਨੇ। ਦੇਖੋ, ਰੱਬ ਨੇ ਇਹ ਮੂਰਤੀ ਘਾੜੇ ਬਣਾਏ ਔਰ ਇਹ ਮੂਰਤੀ ਘਾੜੇ ਰੱਬ ਦੀਆਂ ਮੂਰਤੀਆਂ ਬਣਾ ਰਹੇ ਨੇ। ਹੈ ਨਾ ਕਿੱਡੀ ਵਿਲੱਖਣ ਗੱਲ ਤੇ ਵਿਲੱਖਣ ਵਪਾਰ। ਇੱਥੇ ਪ੍ਰਾਈਸ ਤੇ ਵੈਲਿਊ ਦੋਨਾਂ ਦੀ ਚੀਜ਼ ਸਾਹਮਣੇ ਆ ਰਹੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਵੀ ਉਹ ਕਿਵੇਂ। ਪ੍ਰਾਈਸ ਇੱਥੇ ਲੱਗਦਾ ਹੈ, ਮੁੱਲ ਇੱਥੇ ਲੱਗਦਾ ਹੈ ਰੱਬ ਦੀਆਂ ਮੂਰਤਾਂ ਦਾ। ਰੱਬ ਦੀਆਂ ਮੂਰਤਾਂ ਇੱਥੋਂ ਵਿਕਦੀਆਂ ਨੇ, ਵੈਲਿਊ ਉੱਥੇ ਜਾ ਕੇ ਬਣਦੀ ਹੈ ਜਦੋਂ ਇਹ ਕਿਸੇ ਧਾਰਮਿਕ ਅਸਥਾਨ ਤੇ ਜਾ ਕੇ ਸੁਸ਼ੋਭਿਤ ਹੋ ਜਾਂਦੀਆਂ ਨੇ। ਉੱਥੇ ਫਿਰ ਲੋਕ ਮੱਥੇ ਟੇਕਦੇ ਨੇ, ਉੱਥੇ ਲੋਕ ਚਰਨਾਂ ਦੇ ਵਿੱਚ ਨੱਕ ਰਗੜਦੇ ਨੇ, ਉੱਥੇ ਲੋਕ ਉਹਨਾਂ ਮੂਰਤੀਆਂ ਦੇ ਕੋਲੋਂ ਝੋਲੀਆਂ ਅੱਡ ਕੇ ਆਪਣੀਆਂ ਮੰਗਾਂ ਮੰਨਦੇ ਨੇ। ਇਹ ਹੈ ਪ੍ਰਾਈਸ ਤੇ ਵੈਲਿਊ ਦਾ ਫਰਕ। ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖ ਕੇ ਅੱਖੋਂ ਪਰੋਖੇ ਕਰ ਦਿੰਦੇ ਹਾਂ। ਜਦੋਂ ਅਸੀਂ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਤੇ ਸਾਡੇ ਸੱਜੇ ਖੱਬੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੂਰਤੀਆਂ ਬਣਦੀਆਂ ਨੇ, ਪਰ ਅਸੀਂ ਕਦੇ ਵੀ ਉਹਨਾਂ ਵੱਲ ਦੇਖਿਆ ਨਹੀਂ। ਉੱਦਾਂ ਸਾਨੂੰ ਚੱਲਦੇ ਹਾਂ ਕਿਤੇ ਰਸਤੇ ਦੇ ਵਿੱਚ ਕੋਈ ਧਾਰਮਿਕ ਸਥਾਨ ਮਿਲ ਜਵੇ ਤਾਂ ਅਸੀਂ ਮੱਥੇ ਟੇਕਦੇ ਹਾਂ, ਪਰ ਜਦੋਂ ਇਹ ਮੂਰਤੀਆਂ ਸਾਨੂੰ ਦਿਖਾਈ ਦਿੰਦੀਆਂ ਨੇ ਅਸੀਂ ਇਹਨਾਂ ਨੂੰ ਸਿਜਦਾ ਨਹੀਂ ਕੀਤਾ। ਕਿਉਂ? ਕਿਉਂਕਿ ਇਹ ਉਸ ਅਸਥਾਨ ਤੇ ਨਹੀਂ ਜਿਸ ਅਸਥਾਨ ਤੇ ਇਹਨਾਂ ਨੂੰ ਹੋਣਾ ਚਾਹੀਦਾ। ਇਹ ਨੇ ਉਹਨਾਂ ਗਰੀਬਾਂ ਦੀਆਂ ਝੁੱਗੀਆਂ ਦੇ ਵਿੱਚ ਕਿ ਜਿਹੜੇ ਇਹਨਾਂ ਨੂੰ ਘੜਦੇ ਨੇ। ਉਸ ਥਾਂ ਤੇ ਇਹ ਰੱਬ ਦੀਆਂ ਮੂਰਤੀਆਂ ਟੁੱਟੀਆਂ ਵੀ ਨੇ, ਬੁਰੇ ਹਾਲਾਤ ਵਿੱਚ ਵੀ ਨੇ, ਪਰ ਇਹ ਫਿਰ ਵੀ ਉੱਥੇ ਬਣਦੀਆਂ ਨੇ। ਲਗਾਤਾਰ ਇਹਨਾਂ ਮੂਰਤੀਆਂ ਨੂੰ ਬਣਾ ਰਹੇ ਨੇ ਲੋਕ।
ਗੱਲ ਕਰੀਏ ਇੱਕ, ਇਹ ਲੋਕਾਂ ਦੀ ਆਸਥਾ ਨਹੀਂ ਹੈ, ਇਹ ਲੋਕਾਂ ਦਾ ਯਕੀਨ ਨਹੀਂ ਹੈ, ਇਹ ਲੋਕਾਂ ਦਾ ਵਿਸ਼ਵਾਸ ਨਹੀਂ ਹੈ, ਇਹਨਾਂ ਲੋਕਾਂ ਦੀ ਰੋਜ਼ੀ ਰੋਟੀ ਦਾ ਹੈ। ਪਰਮਾਤਮਾ ਨੇ ਸਭ ਕਿਸੇ ਨੂੰ ਧੰਦੇ ਲਾਇਆ ਹੋਇਆ ਔਰ ਇਹ ਵੀ ਧੰਦੇ ਲੱਗੇ ਹੋਏ ਨੇ। ਮੂਰਤੀਆਂ ਬਣਾ ਕੇ ਆਪਣਾ ਪਾਲਣ ਪੋਸ਼ਣ ਕਰਦੇ ਨੇ, ਆਪਣੇ ਟੱਬਰਾਂ ਨੂੰ ਪੜ੍ਹਾਉਂਦੇ ਲਿਖਾਉਂਦੇ ਨੇ, ਅੱਗੇ ਲੈ ਕੇ ਜਾਣ ਦੀ ਤਰੱਦਦ ਕਰਦੇ ਨੇ, ਕੋਸ਼ਿਸ਼ ਕਰਦੇ ਨੇ। ਇਹਨਾਂ ਮੂਰਤੀ ਘਾੜਿਆਂ ਨੂੰ ਜੇਕਰ ਦੇਖਿਆ ਜਾਵੇ, ਇਹਨਾਂ ਦੀ ਕੁੱਲ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਕੁੱਲੀਆਂ ਦੇ ਵਿੱਚ ਨਿਕਲ ਜਾਂਦਾ ਹੈ। ਇਹਨਾਂ ਦੀਆਂ ਬਣਾਈਆਂ ਹੋਈਆਂ ਮੂਰਤਾਂ ਮਹਿਲਨੁਮਾ ਮੰਦਰਾਂ ਦੇ ਵਿੱਚ ਸਜ ਜਾਂਦੀਆਂ ਨੇ, ਪਰ ਇਹ ਮੂਰਤੀ ਘਾੜੇ ਸਾਰੀ ਜ਼ਿੰਦਗੀ ਕੁੱਲੀਆਂ ਦੇ ਵਿੱਚ ਕੱਟ ਦਿੰਦੇ ਨੇ। ਇਹਨਾਂ ਮੂਰਤੀ ਘਾੜਿਆਂ ਨੇ ਆਪਣੀ ਕੀਮਤ ਲੈਣੀ ਹੁੰਦੀ ਹੈ ਔਰ ਕੀਮਤ ਤੇ ਉਹ ਮੂਰਤੀ ਵੇਚ ਦਿੰਦੇ ਨੇ। ਵੇਚ ਮੈਂ ਲਫ਼ਜ਼ ਇਸ ਕਰਕੇ ਵਰਤ ਰਿਹਾ ਕਿਉਂਕਿ ਅਸੀਂ ਵੀ ਤਾਂ ਇਹਨਾਂ ਕੋਲੋਂ ਮੂਰਤੀਆਂ ਖਰੀਦਣ ਹੀ ਜਾਂਦੇ ਹਾਂ, ਰੱਬ ਖਰੀਦ ਕੇ ਲੈ ਕੇ ਆਉਂਦੇ ਹਾਂ। ਰੱਬ ਨੂੰ ਰੱਬ ਦੇ ਘਰ ਦੇ ਵਿੱਚ ਸਜਾ ਦਿੱਤਾ ਜਾਂਦਾ ਹੈ, ਰੱਬ ਫਿਰ ਉੱਥੇ ਭਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਇਹ ਰੱਬ ਸਮਝਣਾ ਪਏਗਾ ਰੱਬ ਹੈ ਕੀ। ਕੀ ਰੱਬ ਇਹਨਾਂ ਮੂਰਤਾਂ ਦੇ ਵਿੱਚ ਸੱਚਮੁੱਚ ਵਸਦਾ ਹੈ? ਇਹ ਮੇਰਾ ਸਵਾਲ ਨਹੀਂ, ਇਹ ਸਵਾਲ ਬਹੁਤ ਦੇਰ ਤੋਂ ਘੁੰਮ ਰਿਹਾ। ਕਈ ਲੋਕ ਕਹਿੰਦੇ ਨੇ ਕਿ ਰੱਬ ਹੈਗਾ, ਜਿਨ੍ਹਾਂ ਦੀ ਸ਼ਰਧਾ ਹੈ ਉਹ ਕਹਿੰਦੇ ਬਿਲਕੁਲ ਰੱਬ ਹੈਗਾ, ਸਾਡੀਆਂ ਮੰਗਾਂ ਮੰਨੀਆਂ, ਸਾਡੀਆਂ ਝੋਲੀਆਂ ਭਰੀਆਂ ਹੋਈਆਂ। ਕਈ ਲੋਕ ਨਾਸਤਿਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਰੱਬ ਹੈ ਨਹੀਂ। ਅਸੀਂ ਇੱਥੇ ਰੱਬ ਹੈ ਜਾਂ ਨਾ ਹੈ ਇਸ ਮੁੱਦੇ ਤੇ ਗੱਲ ਨਹੀਂ ਕਰ ਰਹੇ, ਅਸੀਂ ਗੱਲ ਇਸ ਮੁੱਦੇ ਤੇ ਕਰ ਰਹੇ ਹਾਂ, ਇਸ ਗੱਲ ਨੂੰ ਲੈ ਕੇ ਅਸੀਂ ਚੱਲੇ ਹੋਏ ਹਾਂ ਕਿ ਇਹ ਮੂਰਤੀ ਘਾੜੇ, ਇਹਨਾਂ ਦੇ ਮਨ ਦੇ ਵਿੱਚ ਨਾ ਕੋਈ ਰੱਬ ਦਾ ਕੋਈ ਕੀ ਕਹਿੰਦੇ ਹੁੰਦੇ ਆ ਇਸ ਵੇਲੇ ਕੋਈ ਸ਼ਰਧਾ, ਕੋਈ ਆਸਥਾ, ਇਹਨਾਂ ਦੇ ਕੋਲ ਤਾਂ ਸਿਰਫ ਇੱਕੋ ਹੈ ਕਿ ਇਸ ਘਰ ਨੇ, ਇਸ ਅਸਥਾਨ ਨੇ, ਇਹਨਾਂ ਪ੍ਰਬੰਧਕਾਂ ਨੇ ਸਾਨੂੰ ਪੈਸੇ ਦਿੱਤੇ ਨੇ, ਅਸੀਂ ਇੱਕ ਸੋਹਣੀ ਜਿਹੀ ਮੂਰਤ ਬਣਾਉਣੀ ਹੈ ਔਰ ਉਹ ਮੂਰਤ ਸੱਚਮੁੱਚ ਰੱਬ ਵਰਗੀ ਲੱਗਣੀ ਚਾਹੀਦੀ ਹੈ। ਤੇ ਸੱਚਮੁੱਚ ਇਹ ਹੱਥ, ਇਹ ਕੀਮਤੀ ਹੱਥ, ਇਹਨਾਂ ਨੂੰ ਤਾਂ ਸੋਨੇ ਦੇ ਹੱਥ ਕਹਿਣਾ ਚਾਹੀਦਾ ਹੈ ਕਿ ਇਹ ਮੂਰਤਾਂ ਬਣਾ ਕੇ ਦਿੰਦੇ ਨੇ, ਫਿਰ ਇਹ ਸਾਡੇ ਮੰਦਰਾਂ ਦੇ ਵਿੱਚ ਲੱਗਦੀਆਂ ਨੇ, ਮਸੀਤਾਂ ਦੇ ਵਿੱਚ ਲੱਗਦੀਆਂ ਨੇ ਤੇ ਉਹੀ ਮੂਰਤਾਂ ਫਿਰ ਬੋਲਣ ਲੱਗ ਪੈਂਦੀਆਂ ਨੇ। ਲੋਕ ਉਹਨਾਂ ਮੂਰਤਾਂ ਦੇ ਅੱਗੇ ਆਪਣੇ ਦੁੱਖ ਸੁੱਖ ਫੋਲਣ ਲੱਗ ਪੈਂਦੇ ਨੇ ਤੇ ਉਹੀ ਮੂਰਤਾਂ ਪੂਜਾ ਦੇ ਲਾਇਕ ਬਣ ਜਾਂਦੀਆਂ ਨੇ। ਅਸੀਂ ਲੋਕ ਪੂਜਾ ਕਰਦੇ ਹਾਂ। ਹੁਣ ਪਤਾ ਲੱਗਾ ਜੀ ਕਿ ਇਹ ਪ੍ਰਾਈਸ ਤੇ ਵੈਲਿਊ ਦਾ ਚੱਕਰ ਕੀ ਹੈ। ਇੱਥੇ ਇਹਨਾਂ ਮੂਰਤਾਂ ਦੀ ਪ੍ਰਾਈਸ ਲੱਗਦੀ ਹੈ, ਵੈਲਿਊ ਕਿੱਥੇ ਹੋਣੀ ਹੈ? ਉਸ ਗੁਰੂ ਦੇ ਘਰ ਦੇ ਵਿੱਚ। ਇਸੇ ਤਰ੍ਹਾਂ ਹੀ ਇਹ ਬੰਦਾ ਆਪਣੀ ਪ੍ਰਾਈਸ ਲੈ ਕੇ ਇਸ ਦੁਨੀਆ ਤੇ ਆਉਂਦਾ ਹੈ। ਇਸ ਦੁਨੀਆ ਤੇ ਆ ਕੇ ਉਹ ਆਪਣੀ ਕੀਮਤ ਪਵਾਉਂਦਾ ਜਾਂ ਨਹੀਂ ਪਵਾਉਂਦਾ, ਇਹ ਬੰਦੇ ਦੇ ਹੱਥ ਵੱਸ ਹੈ। ਬੰਦਾ ਉਸ ਰੱਬ ਦੀ ਬਣਾਈ ਹੋਈ ਮੂਰਤ ਹੈ, ਬੰਦਾ ਉਸ ਰੱਬ ਦੀ ਬਣਾਈ ਹੋਈ ਸਭ ਤੋਂ ਖੂਬਸੂਰਤ ਵਧੀਆ ਮੂਰਤੀ ਹੈ ਜਿਹੜੀ ਬੋਲਦੀ ਹੈ, ਦੁੱਖ ਸੁੱਖ ਪੁੱਛਦੀ ਹੈ, ਦੁੱਖ ਸੁੱਖ ਦੱਸਦੀ ਹੈ, ਹੱਸਦੀ ਹੈ, ਨੱਚਦੀ ਹੈ, ਟੱਪਦੀ ਹੈ, ਰੋਂਦੀ ਹੈ, ਵਿਲਕਦੀ ਹੈ, ਕੁਰਲਾਉਂਦੀ ਹੈ। ਪਰ ਜੇਕਰ ਇੱਥੇ ਆਣ ਕੇ ਉਹਨੇ ਆਪਣੀ ਕੀਮਤ ਨਹੀਂ ਪਵਾਈ ਤਾਂ ਫਿਰ ਉਹ ਸਿਰਫ ਤੇ ਸਿਰਫ ਮੁੱਲ ਦੀ ਮੂਰਤੀ ਹੋ ਨਿਬੜਦੀ ਹੈ। ਸੋ ਮਿੱਤਰੋ, ਜ਼ਿੰਦਗੀ ਦੇ ਵਿੱਚ ਆਪਣੀ ਕੀਮਤ ਪਛਾਣੋ, ਆਪਣਾ ਮੁੱਲ ਪਵਾਓ। ਅਸੀਂ ਐਵੇਂ ਲੋਕ ਧਰਮਾਂ ਦੇ ਨਾਂ ਤੇ, ਜ਼ਾਤਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਇੱਕ ਦੂਸਰੇ ਨਾਲ ਲੜਦੇ ਫਿਰਦੇ ਆਂ। ਦੱਸੋ ਤਾਂ ਭਲਾ, ਰੱਬ ਨੇ ਕਦੋਂ ਤੁਹਾਨੂੰ ਕਿਹਾ ਵੀ ਇੱਕ ਦੂਸਰੇ ਨਾਲ ਲੜ ਪਓ, ਇੱਕ ਦੂਸਰੇ ਦੇ ਗਲੋਂ ਫੜ ਲਓ, ਇੱਕ ਦੂਸਰੇ ਨੂੰ ਇੱਕ ਦੂਸਰੇ ਨੂੰ ਮਾਰ ਕਾਟ ਕਰ ਦਿਓ, ਔਰ ਇੱਕ ਦੂਸਰੇ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਹੈ? ਜਦੋਂ ਕਿਤੇ ਤੁਸੀਂ ਹਸਪਤਾਲ ਦੇ ਵਿੱਚ ਬੈਠੇ ਹੁੰਨੇ ਆ, ਕਦੇ ਤੁਸੀਂ ਕਿਸੇ ਨੂੰ ਜਾ ਕੇ ਪੁੱਛਿਆ ਕਿ ਭਾਈ ਜੇਕਰ ਮੇਰੇ ਖੂਨ ਚੜਨਾ ਤੇ ਖੂਨ ਕਿਸ ਮਜ਼ਹਬ ਦਾ ਬੰਦਾ ਮੈਨੂੰ ਦੇ ਰਿਹਾ? ਜਦੋਂ ਤੁਸੀਂ ਕਿਤੇ ਬੱਸ ਫੜਦੇ ਹੋ, ਕਦੇ ਪੁੱਛਿਆ ਕਿ ਇਹ ਡਰਾਈਵਰ ਕਿਹੜੀ ਜ਼ਾਤ ਦਾ? ਜਦੋਂ ਤੁਸੀਂ ਕਿਤੇ ਰੇਲ ਗੱਡੀ ਜਾਂ ਜਹਾਜ਼ ਦੇ ਵਿੱਚ ਚੜ੍ਹਨਾ ਹੋਵੇ ਤਾਂ ਤੁਸੀਂ ਕਦੇ ਕਿਹਾ ਕਿ ਭਾਈ ਇਹਦਾ ਡਰਾਈਵਰ ਜਾਂ ਪਾਇਲਟ ਮੇਰੀ ਗੋਤ ਦਾ ਹੋਣਾ ਚਾਹੀਦਾ, ਮੇਰੀ ਜ਼ਾਤ ਦਾ ਹੋਣਾ ਚਾਹੀਦਾ? ਨਹੀਂ ਨਾ। ਤਾਂ ਫਿਰ ਰੱਬ ਦੀ ਇਹ ਮੂਰਤ ਕਿਹੜਾ ਗੁਮਾਨ ਚੱਕੀ ਫਿਰਦੀ ਹੈ? ਰੱਬ ਦੀ ਮੂਰਤ ਤੈਨੂੰ ਪ੍ਰਾਈਸ ਦੇ ਕੇ ਇੱਥੇ ਭੇਜਿਆ ਗਿਆ, ਔਰ ਉਹ ਪ੍ਰਾਈਸ ਹੈ ਜ਼ਿੰਦਗੀ ਦੀ, ਤੁਹਾਡੇ ਅੰਦਰ ਜਿਹੜੇ ਸਾਹ ਚੱਲਦੇ ਨੇ ਉਹਦੀ। ਤੁਸੀਂ ਲੱਖਾਂ ਕਰੋੜਾਂ ਰੁਪਏ ਖਰਚ ਕੇ ਦੇਖ ਲਓ, ਕਿਸੇ ਹਸਪਤਾਲ ਦੇ ਵਿੱਚ ਬਿਮਾਰ ਪਏ ਹੋਵੋ, ਸਾਹ ਖਰੀਦ ਲਓਗੇ? ਨਹੀਂ ਖਰੀਦ ਸਕਦੇ। ਤੇ ਜੇਕਰ ਪ੍ਰਮਾਤਮਾ ਨੇ ਸਾਨੂੰ ਇੰਨਾ ਕੁਝ ਬਣਾ ਕੇ ਭੇਜਿਆ, ਬੰਦਾ ਇਸ ਸ੍ਰਿਸ਼ਟੀ ਦੀ ਸਭ ਤੋਂ ਬਿਹਤਰੀਨ ਉੱਤਮ ਮੂਰਤੀ ਹੈ, ਪਰ ਜੇਕਰ ਇੱਥੋਂ ਆਪਾਂ ਆਪਣੀ ਕੀਮਤ ਪਵਾ ਕੇ ਨਾ ਗਏ ਤਾਂ ਫਿਰ ਜਿਹੇ ਆਏ ਤੇ ਜਿਹੇ ਨਾ ਆਏ। ਅਸੀਂ ਵੀ ਆਏ ਸੀ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਸਾਡੀ ਕੀਮਤ ਇਹ ਪੈ ਗਈ ਕਿ ਤੁਹਾਡਾ ਪਿਆਰ ਮਿਲਦਾ। ਇਹ ਪਿਆਰ ਇਸੇ ਤਰ੍ਹਾਂ ਹੀ ਬਰਕਰਾਰ ਰੱਖਿਓ ਜੀ। ਫਿਲਹਾਲ ਹੁਣ ਇਜਾਜ਼ਤ ਦਿਓ ਚਰਨਜੀਤ ਜੋਗੀ ਨੂੰ। ਸ਼ੁਕਰੀਆ, ਮਿਹਰਬਾਨੀ।
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।